ਕਿ ਫਿਰ ਫੀਸਾਂ ਵੀ ਭੇਜਦੇ ਰਹੇ, ਕਦ ਮੰਗਵਾਉਂਦੀ ਸੀ ਫੀਸਾਂ ਅਸੀਂ ਆਪ ਭੇਜਦੇ ਰਹੇ। ਢਾਈ ਕਿੱਲੇ ਸਾਡੇ ਕੋਲ ਟੋਟਲ। ਕੱਲ ਜਦ ਵੀ ਹਰ ਟਾਈਮ ਅੱਖਾਂ 'ਚ ਪਾਣੀ ਆਈ ਜਾਂਦਾ ਹੁੰਦਾ ਸੀ ਮੇਰੇ ਮੁੰਡੇ ਨੂੰ ਦੇਖ ਕੇ ਵੀ ਮੈਂ ਤਾਂ ਬਾਹਰ ਤੋਂ ਨਹੀਂ ਸੁਣਾ ਦੇ ਬੈਠਾ। ਬਹੁਤ ਮਨ ਖਰਾਬ।
ਸੰਭਾਲਿਆ ਆਂਟੀ ਫਿਰ ਇੱਕ ਦੂਜੇ ਨੂੰ ਤੁਸੀਂ, ਬੇਟਾ ਮੁਸ਼ਕਲ ਚ ਹੋ ਗਿਆ, ਤੁਸੀਂ ਵੀ ਮੁਸ਼ਕਲ ਚ ਹੋ ਗਏ, ਕਿਸ ਤਰ੍ਹਾਂ ਸੰਭਾਲਿਆ?
ਬੇਟੇ ਸਾਹਮਣੇ ਮੈਂ ਅੱਖਾਂ ਨਹੀਂ ਸੀ ਭਰਦੀ, ਮੇਰੇ ਬੇਟੇ ਪਿੱਛੇ ਬਹੁਤ ਅੱਖਾਂ ਭਰਦੀ ਸੀ। ਪਰ ਡਿੱਕੀ ਗਏ ਵੀ ਹੁਣ ਲਾਊਗੀ ਫਿਰ, ਹੁਣ ਲਾਊਗੀ। ਤੇ ਪੰਜ ਛੇ ਸਾਲ ਅਸੀਂ ਡਿੱਕਿਆ,
ਇੰਤਜ਼ਾਰ ਕੀਤਾ ਕਿ ਸ਼ਾਇਦ ਬੁਲਾ
ਪੰਜ ਛੇ ਸਾਲ ਅਸੀਂ ਦੇਖਿਆ ਵੀ ਹਾਂ ਹੁਣ ਲਾਊਗੀ, ਹੁਣ ਲਾਊਗੀ।
ਹੁਣ ਅਸੀਂ ਪਹੁੰਚੇ ਆ ਜਗਰੂਪ ਉਹਨਾਂ ਦੇ ਘਰ ਦੇ ਵਿੱਚ, ਤਾਂ ਉਹਨਾਂ ਦੇ ਹਾਲਾਤ ਵੀ ਦਿਖਾਵਾਂਗੇ। ਸੋ ਕੁੜੀ ਜਿਹੜੀ ਆ, ਜਿਹੜੀ ਜੈਸਮੀਨ ਸੀਗੀ, ਉਸ ਨੂੰ ਦਿੱਲੀ ਏਅਰਪੋਰਟ ਤੋਂ ਫੜ ਲਿੱਤਾ ਗਿਆ ਵਾ, ਹੁਣ ਉਹ ਰਿਮਾਂਡ ਤੇ ਹੈਗੀ ਆ। ਗੱਲਬਾਤ ਕਰਾਂਗੇ, ਜਗਰੂਪ ਦੇ ਮਾਤਾ ਪਿਤਾ ਜੀ ਸਾਡੇ ਨਾਲ ਮੌਜੂਦ ਨੇ। ਅ, ਆਂਟੀ, ਜਗਰੂਪ ਦਾ ਵਿਆਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੀਤਾ ਸੀਗਾ। ਅ, ਕੁੜੀ ਜਦੋਂ ਘਰ ਲਿਆਂਦੀ ਉਸ ਵਕਤ ਤੁਹਾਡੇ ਘਰ ਦੇ ਹਾਲਾਤ ਕੀ ਸੀਗੇ? ਤਾਂ ਕੁੜੀ ਜਦੋਂ ਬਾਹਰ ਭੇਜੀ, ਕਦੋਂ ਭੇਜੀ ਸੀ, ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀਗੇ?
ਦੋ ਹਜ਼ਾਰ ਪੰਦਰਾਂ ਚ ਵਿਆਹ ਹੋਇਆ ਸੀ ਜੀ ਉਹਦਾ। ਉਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਚ ਉਹਦੀ ਫਾਈਲ ਆਈ ਹੋਈ ਸੀ ਪਹਿਲਾਂ। ਤੇ ਉਦੋਂ ਤਾਂ ਬਹੁਤ ਸੀ ਸਾਡੇ, ਬਹੁਤ ਵਧੀਆ ਅਸੀਂ ਰਹਿੰਦੇ ਹੁੰਦੇ ਸੀ।
ਪੰਦਰਾਂ ਦੇ
ਉਦੋਂ ਉਹ ਚਲੀ ਗਈ, ਉਦੋਂ ਬਾਅਦ ਚ ਅਸੀਂ ਫਿਰ ਪੈਸੇ ਲਾਏ ਬਹੁਤ, ਫਿਰ ਕੋਲ ਫੀਸਾਂ ਮੰਗਾਏ, ਉਦੋਂ ਵੀ ਅਸੀਂ ਲਾਉਂਦੇ ਰਹੇ। ਉਦੋਂ ਬਾਅਦ ਚ ਫਿਰ ਅਸੀਂ ਕਹਿੰਦੇ ਸੀਗੇ ਸਭ ਕੁਛ ਸਾਡੇ ਕੋਲ, ਸਾਰਾ ਅਸੀਂ ਖਾਲੀ ਹੋ ਗਏ। ਢਾਈ ਕਿੱਲੇ ਜ਼ਮੀਨ ਸੀ ਸਾਡੇ ਕੋਲ, ਹੁਣ ਡੇਢ ਵਿੱਘਾ ਰਹਿ ਗਿਆ।
ਵਿਆਹ ਤੋਂ ਕਿੰਨੀ ਦੇਰ ਬਾਅਦ ਭੇਜੀ ਸੀ?
ਡੇਢ ਮ- ਮਹੀਨੇ ਬਾਅਦ ਹੀ ਚਲੀ ਗਈ ਸੀ ਵਿਆਹ ਤੋਂ ਬਾਅਦ।
ਕੀ ਗੱਲਬਾਤ ਕੀ ਹੋਈ ਸੀ ਜਦੋਂ ਵਿਆਹ ਕੀਤਾ ਸੀਗਾ ਕੁੜੀ ਨਾਲ, ਕੀ ਗੱਲਬਾਤ ਸੀ?
ਆ ਇਹ ਗੱਲਬਾਤ ਤਾਂ ਕੀਤੀ ਸੀ ਵੀ ਇਹ ਸਾਡਾ ਮੁੰਡਾ ਬਾਹਰ ਜਾਵੇ। ਉਹ ਕਹਿੰਦੇ ਵੀ ਅਸੀਂ ਲੈ ਕੇ ਜਾਵਾਂਗੇ। ਕੁੜੀ ਵੀ ਕਹਿੰਦੀ ਹਾਂ ਮੈਂ ਸੱਦੂ ਜ਼ਰੂਰ। ਫਿਰ ਉੱਥੇ ਦ- ਦੋ ਸਾਲ ਤੱਕ ਫੋਨ ਫੋਨ ਮਾੜਾ ਮੋਟਾ ਕਰਦੀ ਰਹੀ। ਫਿਰ ਉਦੋਂ ਫੀਸਾਂ ਪੂਰੀਆਂ ਹੋ ਗਈਆਂ, ਫਿਰ ਫੋਨ ਬੰਦ ਕਰਨ ਲੱਗ ਗਈ। ਫੋਨ ਵੀ ਕਦੀ ਕਰਨਾ, ਕਹਿੰਦੇ ਨੀ ਮੈਨੂੰ ਕੰਮ ਆ, ਟਾਈਮ ਨਹੀਂ ਹੈਗਾ, ਐਂ ਕਹਿ ਦਿੰਦੀ ਸੀ। ਮੈਂ ਨਾਲ ਤਾਂ ਇੱਕ ਅੱਧੀ ਵਾਰੀ ਗੱਲ ਕੀਤੀ ਹੈ, ਮੇਰੇ ਨਾਲ ਵੀ ਲੜ ਪਈ ਸੀ। ਫਿਰ ਉਹਦੀ ਕਦੇ ਮਾਂ ਚਲੀ ਗਈ, ਅਸੀਂ ਭੇਜੀ ਮਾਂ ਵੀ, ਤੇ ਉਹ ਉਦੋਂ ਜਾ ਕੇ ਤੇ ਜਮੀ ਬੰਦ ਕਰਤੇ ਫੋਨ। ਕਦੇ ਗੱਲਬਾਤ ਨਹੀਂ ਸੀ ਸਾਡੇ ਨਾਲ ਕੀਤੀ ਮਾਂ ਨੇ ਉਹਦੀ ਨੇ।
ਕਿਸੇ ਨੇ ਫੋਨ ਨਹੀਂ ਚੱਕਿਆ?
ਨਾ, ਕਦੇ ਫੋਨ ਨਹੀਂ ਲਾਇਆ, ਨਾ ਮਾਂ ਨੇ ਲਾਇਆ।
ਦੋ ਸਾਲ ਗੱਲਬਾਤ ਹੁੰਦੀ?
ਦੋ ਸਾਲ ਤਾਂ ਵਧੀਆ ਕਰਦੀ ਰਹੀ, ਮਾੜੀ ਮੋਟੀ ਕਰਨੀ, ਕਦੇ ਕਹਿੰਦੀ ਨੀ ਮੈਨੂੰ ਟਾਈਮ ਨਹੀਂ ਹੈਗਾ, ਐਂ ਕਹਿੰਦੀ ਸੀ ਮੁੰਡੇ ਨੂੰ ਟਾਈਮ ਨਹੀਂ ਮੈਨੂੰ ਹੈਗਾ। ਬਲੋਕ 'ਚ ਹੀ ਪਾ ਦਿੰਦੇ ਸੀ ਨੰਬਰ ਮੁੰਡੇ ਦਾ। ਮੈਂ ਨਾਲ ਤਾਂ ਘੱਟ ਕਰਦੀ ਸੀ, ਮੁੰਡੇ ਨਾਲ ਮਾੜਾ ਮੋਟਾ ਮੁੰਡੇ ਨਹੀਂ ਲਾ ਦਿੰਦੀ ਸੀ, ਆਪ ਕਹੀ ਜਾਂਦੀ ਸੀ ਮੈਨੂੰ ਫੋਨ ਕਿਉਂ ਲਾਏ, ਕਰਦੀ ਨਹੀਂ ਸੀ ਹੁੰਦੀ ਆਪ, ਇਹਨੂੰ ਹੀ ਲਾਉਣਾ ਪੈਂਦਾ ਸੀ।
ਘਰ ਦੇ ਵਿੱਚ ਡੇਢ ਮਹੀਨਾ ਖੁਸ਼ੀਆਂ ਰਹੀਆਂ, ਉਸ ਤੋਂ ਬਾਅਦ
ਵਧੀਆ ਰਹੀ। ਉਦੋਂ ਕੋਈ ਬਹੁਤ ਵਧੀਆ ਰਹੀ, ਡੇਢ ਮਹੀਨਾ ਸਾਡੇ ਨਾਲ ਰਹੀ। ਫਿਰ ਬਾਹਰ ਚਲੀ ਗਈ, ਉਦੋਂ ਬਸ ਹੋ ਗਿਆ। ਉਦੋਂ ਮਾੜਾ ਮਾੜਾ ਉਹਦਾ ਫਰਕ ਪਈ ਗਿਆ ਸਾਡੇ ਨਾਲ। ਹਾਂ, ਫੋਨ ਫੋਨ ਨਹੀਂ ਸੀ ਇੰਨਾ ਲਾਉਂਦੀ ਸਾਨੂੰ।
ਪੈਸਾ ਫਿਰ ਕਿੱਥੋਂ ਅਰੇਂਜ ਕੀਤਾ ਤੁਸੀਂ? ਅਹ ਕਿੰਨਾ ਪੈਸਾ ਲਾਇਆ ਸੀ ਬਾਹਰ ਭੇਜਣ ਦੇ ਲਈ?
ਬਾਹਰ ਭੇਜਣ ਵਾਸਤੇ ਸਾਡਾ ਪੂਰਾ ਅਠਾਈ ਲੱਖ ਰੁਪਏ ਲੱਗ ਗਿਆ, ਜ਼ਮੀਨ ਵੇਚੀ ਸੀ ਅਸੀਂ ਆਪਦੀ।
ਕਿੰਨੀ ਜ਼ਮੀਨ ਸੀਗੀ ਤੁਹਾਡੇ ਕੋਲ?
ਢਾਈ ਕਿੱਲੇ ਸੀ ਸਾਡੇ ਕੋਲ, ਹੁਣ ਡੇਢ ਢਾਈ ਕਿੱਲੇ ਸਾਡੇ ਕੋਲ ਟੋਟਲ, ਹੁਣ ਡੇਢ ਵਿੱਘਾ ਰਹਿ ਗਿਆ।
ਟੋਟਲ ਕਿੰਨੀ ਸੀ?
ਸਾਰੀ ਲਾਤੀ ਕੁਛ ਵਿਆਹ ਤੇ ਕੁਛ ਹੁਣ ਜਾਣ ਕਰਕੇ, ਫਿਰ ਫੀਸਾਂ ਵੀ ਭੇਜਦੇ ਰਹੇ, ਕਿ ਮੰਗਵਾਉਂਦੀ ਸੀ ਫੀਸਾਂ ਅਸੀਂ ਆਪ ਭੇਜਦੇ ਰਹੇ।
ਜਦੋਂ ਜਾ ਕੇ ਮੁੱਕਰ ਗਈ, ਫੋਨ ਚੱਕਣੇ ਬੰਦ ਕਰ ਦਿੱਤੇ, ਤਾਂ ਉਸ ਤੋਂ ਬਾਅਦ ਫਿਰ ਘਰ ਦੇ ਕੀ ਹਾਲਾਤ ਬਣ ਗਏ? ਉਹ ਪੁਲਿਸ ਤੋਂ
ਬਹੁਤ ਖਰਾਬ ਹੋ ਗਏ ਮੇਰੇ ਅੱਖਾਂ 'ਚ ਕਦੇ ਵੀ ਗੱਲ ਯਾਦ ਹਰ ਟਾਈਮ ਅੱਖਾਂ 'ਚ ਪਾਣੀ ਆਈ ਜਾਂਦਾ ਹੁੰਦਾ ਸੀ ਮੇਰੇ ਮੁੰਡੇ ਨੂੰ ਦੇਖ ਕੇ ਵੀ ਮੈਂ ਤਾਂ ਬਾਹਰ ਤੋਂ ਨਹੀਂ ਸੁਣਾ ਦੇ ਬੈਠਾ। ਬਹੁਤ ਮਨ ਖਰਾਬ ਹੈ।
ਕਿਸ ਤਰ੍ਹਾਂ ਸੰਭਾਲਿਆ ਆਂਟੀ ਫਿਰ ਇੱਕ ਦੂਜੇ ਨੂੰ ਤੁਸੀਂ? ਬੇਟਾ ਮੁਸ਼ਕਲ ਚ ਹੋ ਗਿਆ, ਤੁਸੀਂ ਵੀ ਮੁਸ਼ਕਲ ਚ ਹੋ ਗਏ, ਕਿਸ ਤਰ੍ਹਾਂ ਸੰਭਾਲਿਆ?
ਬੇਟੇ ਸਾਹਮਣੇ ਮੈਂ ਅੱਖਾਂ ਨਹੀਂ ਸੀ ਭਰਦੀ, ਮੇਰੇ ਬੇਟੇ ਪਿੱਛੇ ਬਹੁਤ ਅੱਖਾਂ ਭਰਦੀ ਸੀ।
ਬੇਟਾ ਕੀ ਕਰਦਾ ਸੀ ਇੱਥੇ ਜਦੋਂ ਵਿਆਹ ਕੀਤਾ, ਕੀ ਜੌਬ ਕਰਦਾ?
ਉਹ ਤਾਂ ਘਰ ਦੇ ਕੰਮ ਕਰਦੇ ਸੀ, ਖੇਤੀਬਾੜੀ ਨਾਲ ਕਰਾਉਂਦੇ ਸੀ ਡੈਡੀ ਦੇ।
ਹੁਣ ਨੌਕਰੀ ਕਰਦਾ?
ਨੌਕਰੀ ਕਰਦਾ, ਟੈਕਸੀ ਚਲਾਉਂਦਾ ਫੈਕਟਰੀ 'ਚ।
ਕਰਜ਼ਾ ਵੀ ਚੜ ਗਿਆ ਸੀ ਕੁਝ?
ਹੁਣ ਕਰਜ਼ੇ ਵਰਗਾ ਹੀ ਆ।
ਕਿੰਨਾ ਕਰਜ਼ਾ ਆਂਟੀ ਹੁਣ ਸਿਰ ਤੇ ਹੈਗਾ?
ਹੁਣ ਵੀ ਹੈਗਾ ਹੋਊ ਚਾਰ ਪੰਜ ਲੱਖ ਦਾ ਅਸੀਂ ਦੇਣ, ਫੜ ਫੜ ਫੀਸਾਂ ਭਰੀਆਂ ਨੇ।
ਪੁਲਿਸ ਨੂੰ ਸ਼ਿਕਾਇਤ ਕਦੋਂ ਦਿੱਤੀ? ਪੁਲਿਸ ਨੂੰ ਤੁਸੀਂ ਕਦੋਂ ਗਏ ਸ਼ਿਕਾਇਤ ਕਰਨ?
ਪੁਲਿਸ ਨਾਮ ਦੋ ਹਜ਼ਾਰ ਇੱਕੀ ਚ ਹੀ ਕਰੇ ਸੀ। ਹਾਂ, ਉਹਦੀ ਕੀਤੀ ਪਹਿਲਾਂ ਡਿੱਕੀ ਗਏ ਵੀ ਹੁਣ ਲਾਊਗੀ, ਫਿਰ ਹੁਣ ਲਾਊਗੀ, ਚ ਪੰਜ ਛੇ ਸਾਲ ਅਸੀਂ ਡਿੱਕਿਆ।
ਇੰਤਜ਼ਾਰ ਕੀਤਾ ਕਿ ਸ਼ਾਇਦ ਬੁਲਾ ਲਏ।
ਹਾਂ, ਪੰਜ ਛੇ ਸਾਲ ਅਸੀਂ ਦੇਖਿਆ ਵੀ ਹਾਂ ਹੁਣ ਲਾਊਗੀ, ਹੁਣ ਲਾਊਗੀ। ਫਿਰ ਜਦੋਂ ਰਾਹ ਨੀ ਦਿੱਤਾ, ਫਿਰ ਪੁਲਿਸ ਦਾ ਹੀ ਕੰਮ ਸ਼ੁਰੂ ਕੀਤਾ ਮੁੰਡੇ ਨੇ ਸਾਡੇ ਨੂੰ ਵਿਚਾਰੇ।
ਪੁਲਿਸ ਨੇ ਅ, ਲੜਕੀ ਫੜ ਲਿੱਤੀ ਆ, ਅ, ਲਿਆਂਦਾ ਉਹਨੂੰ ਰਿਮਾਂਡ ਤੇ ਹੈਗੀ ਆ। ਸੋ ਕਿਸ ਤਰ੍ਹਾਂ ਹੁਣ ਤੁਸੀਂ ਦੇਖਦੇ ਹੋ ਅਗਲੀ ਕਾਰਵਾਈ ਹੁਣ ਤੁਸੀਂ ਕਿਸ ਤਰ੍ਹਾਂ ਕਰਾਉਣਾ ਚਾਹੁੰਦੇ?
ਅਸੀਂ ਕਹਿੰਦੇ ਸਖਤ ਤੋਂ ਸਖਤ ਉਹਨੂੰ ਸਜ਼ਾ ਦੇਵੇ, ਸਖਤ ਮਿਲਣੀ ਚਾਹੀਦੀ, ਹੋਰ ਬੱਚੇ ਵੀ ਸੁਧਰਨ ਫਿਰ ਜਾ ਕੇ ਵੀ ਇਹਦੇ ਨਾਲ ਹੁੰਦਾ ਸਾਡੇ ਨਾਲ ਫਿਰ ਉਹ। ਹਮ।
ਹੋ? ਦੇ ਫਾਦਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅੰਕਲ, ਅ, ਖੇਤੀਬਾੜੀ ਕਰਦੇ ਸੀ, ਬੇਟਾ ਨਾਲ ਸਪੋਰਟ ਕਰਦਾ ਸੀਗਾ, ਅੱਜ ਨੌਕਰੀ ਕਰਨ ਨੂੰ ਮਜਬੂਰ ਹੋ ਗਿਆ ਵਾ। ਕੀ ਕਹਿਣਾ ਚਾਹੋਗੇ, ਲੜਕੀ ਹੁਣ ਫੜ ਲਿੱਤੀ ਗਈ ਹੈ ਪੁਲਿਸ ਨੇ?
ਲੜਕੀ ਦੇਖੋ ਜੀ ਫੜ ਲਈ ਗਈ ਹੈ, ਉਹਨੂੰ ਸਾਨੂੰ ਜੇ ਮਜਬੂਰ ਕੀਤਾ ਨਾ ਜੀ, ਉਹ ਇੱਥੇ ਤੱਕ ਨੌਬਤ ਨਹੀਂ ਹੋਣੀ ਚਾਹੀਦੀ ਸੀਗੀ। ਜੇ ਲੜਕਾ ਤਾਂ ਬਾਹਰ ਬੁਲਾ ਲੈਂਦੀ, ਸਾਨੂੰ ਕੀ ਲੋੜ ਸੀਗੀ? ਕਿਉਂ ਜੀ? ਤੇ ਹੁਣ ਉਹਨੇ ਨਹੀਂ ਤਾਂ ਲੜਕੇ ਨੂੰ ਬੁਲਾਇਆ ਨਹੀਂ ਹੈਗਾ, ਨਾ ਕੋਈ ਗੱਲਬਾਤ ਕੀਤੀ ਬਾਅਦ ਵਿੱਚ। ਤੇ ਹੁਣ ਲੜਕਾ ਤਾਂ ਨੌਕਰੀ ਕਰਦਾ, ਹੁਣ ਸਾਨੂੰ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨੇ ਉਤਰਨਾ, ਚਲੋ ਅਸੀਂ ਕਾਰਵਾਈ ਕੀਤੀ, ਚਲੋ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਉਹ ਜਿੰਨੇ ਉਹਨੇ ਸਾਡੇ ਨਾਲ ਜਾਣੀ ਕਾਰਵਾਈ ਬ- ਗਲਤ ਕੀਤੀ ਹੈ ਨਾ, ਉਹਨੂੰ ਉਹਦੀ ਉਹਦੀ ਪੂਰੀ ਸਜ਼ਾ ਮਿਲ ਜਾਵੇ ਨਾ, ਅਸੀਂ ਖੁਸ਼ ਹਾਂ।
ਨੌਂ ਸਾਲ ਦਾ ਸੰਘਰਸ਼ ਆ ਜੀ, ਲੱਗਦਾ ਕਿ ਹੁਣ ਜਿੱਤ ਮਿਲ ਗਈ ਤੁਹਾਨੂੰ?
ਹਾਂਜੀ ਹਾਂ, ਨੌ ਸਾਲ ਮਗਰੋਂ ਸਾਨੂੰ ਆਇਆ ਜੀ ਵੀ ਸਾਡੀ ਕੋਈ ਆਸ ਜਾਗੀ ਆ, ਠੀਕ ਆ ਬਸ।
ਕੀ ਸੋਚਿਆ ਕਿ ਸੀ ਬੇਟੇ ਵਾਸਤੇ ਕਿ ਬੇਟਾ ਬਾਹਰ ਚਲ ਜਾਊਗਾ, ਉੱਥੇ ਜਾ ਕੇ ਸੈੱਟ ਹੋ ਜਾਊਗਾ, ਅੱਜ ਉਹ ਇੱਥੇ ਟੈਕਸੀ ਚਲਾਉਣ ਨੂੰ ਮਜਬੂਰ ਹੋ ਗਿਆ।
ਹਾਂਜੀ, ਸੋਚਿਆ ਇਹ ਸੀ ਵੀ ਦੇਖੋ ਬਾਹਰ ਜਾਊਗਾ, ਆਪਦਾ ਕਾਰੋਬਾਰ। ਦੇਖੋ ਸਾਡੇ ਵਾਸਤੇ ਨਹੀਂ ਸੀਗਾ ਇਹ ਤਾਂ, ਉਹਦੀ ਆਪਦੀ ਜ਼ਿੰਦਗੀ ਬਾਰੇ ਸੋਚਿਆ ਜੀ ਵੀ ਉਹ ਵਧੀਆ ਕਮਾਊਗਾ ਜ਼ਿੰਦਗੀ। ਤਾਂ ਜੋ ਇਹਨੇ ਕੀਤਾ ਸਾਡੇ ਨਾਲ ਮਾੜਾ ਕੀਤਾ। ਅਸੀਂ ਤਾਂ ਕਹਿ ਰਹੇ ਇਹਨੂੰ ਨਹੀਂ ਇੰਨੀ ਸਜ਼ਾ ਮਿਲਣੀ ਚਾਹੀਦੀ ਆ ਕਿ ਆਉਣ ਵਾਲੀ ਪੀੜ੍ਹੀ ਬਚਾ ਰੱਖਣਾ। ਜਾਣੀ ਇਸ ਤਾਂ ਇਹਨੂੰ ਰੋ ਰੋ ਕੇ ਕਹਿੰਦੇ ਆ, ਠੀਕ ਆ ਜੀ।
ਅਠਾਈ ਲੱਖ ਅਹ ਲੱਖ ਦੀ ਰਕਮ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਹੈ ਅੰਕਲ ਮਿਡਲ ਕਲਾਸ ਵਾਸਤੇ, ਤਾਂ ਪੈਸਾ ਤੁਸੀਂ ਲਾਤਾ, ਜ਼ਮੀਨ ਵੀ ਚਲੀ ਗਈ, ਅੱਜ ਕੁਝ ਵੀ ਨਹੀਂ ਹੈਗਾ ਤੁਹਾਡੇ ਕੋਲ।
ਤਾਂ ਜੀ ਕੁਛ ਨਹੀਂ, ਸਾਡੇ ਹਾਲਾਤ ਦੇਖ ਲਓ ਘਰ ਦੇ। ਬਸ ਜੀ, ਅਸੀਂ ਤਾਂ ਕੁਛ ਨਹੀਂ ਕਹਿਣੀ ਚਾਹੁੰਦੇ ਵੀ ਅਸੀਂ ਸਾਡੇ ਹਾਲਾਤ ਦੇਖ ਲਓ, ਉਹਨਾਂ ਦੇਖ ਲਓ। ਜਿਹੜੀਆਂ ਭੇਜੀਆਂ ਸੀਗੀਆਂ ਅਸੀਂ ਪੈਸੇ ਪੂਸੇ ਲਾ ਕੇ ਵੀ ਸਾਡੇ ਘਰ ਦੇ ਚ ਰੰਗ ਬਦਲਣਗੇ, ਉਹੀ ਹਨ ਧੋਖਾ ਕਰਕੇ ਕਿੰਨਾ ਦੇ ਕਹਿਣ ਦੇ ਬਾਰੇ ਹੀ ਨੇ ਉਹ।
ਦੁਬਾਰਾ ਦੇ ਰੰਗ ਉਸ ਤਰ੍ਹਾਂ ਹੀ ਹੈ ਜੀ, ਨੌਂ ਸਾਲ ਦੇ ਜਿਹੜੇ ਰੰਗ ਕੀਤੇ ਉਦਾਂ ਹੀ ਹੈ, ਫਿੱਕੀਆਂ ਦੁਬਾਰਾ?
ਉਹੀ ਨੇ ਘਰ ਵਿੱਚ ਰੰਗ ਉਹੀ ਨੇ। ਉਹੀ ਵਿਆਹ 'ਚ ਮੁੰਡਾ ਵਿਆਹ ਕੇ ਲਿਆਏ ਸੀਗੇ, ਉਹਨੂੰ ਲੈ ਕੇ ਵੀ ਆਏ ਸੀਗੇ, ਸਾਰਾ ਕੁਝ ਕੀਤਾ ਸੀਗਾ। ਜਾਣੀ ਮੰਨ ਲਓ ਉਹ ਸਾਡੀ ਬਣ ਕੇ ਨਹੀਂ ਰਹੀ ਹੈਗੀ, ਉਹਦੀ ਮਾਂ ਦੇ ਸਿਰ ਤੇ ਚੜ੍ਹ ਕੇ ਹੁਣ ਜਾਣੀ ਉਹ ਭੁਗਤਦੀ, ਉਹ ਭੁਗਤੂਗੀ ਨਾ ਉਹ। ਦੇਖੋ ਜੀ, ਅਸੀਂ ਤਾਂ ਕੀ ਕਹਿ ਸਕਦੇ ਹਾਂ, ਜਿਹੜਾ ਜਿਹੜਾ ਫਰਜ਼ ਸੀਗਾ ਅਸੀਂ ਤਾਂ ਪੂਰਾ ਕਰਤਾ। ਪਹਿਲਾਂ ਉਹਨੂੰ ਭੇਜਣ ਵਾਸਤੇ ਪੂਰਾ ਕੀਤਾ, ਉਹਦੇ ਪੈਸੇ ਲਾਏ, ਫੀਸਾਂ ਭਰੀਆਂ, ਦੋ ਸਾਲ ਦੀਆਂ ਯੂਨੀਵਰਸਿਟੀ ਫੀਸਾਂ ਭਰੀਆਂ। ਜੇ ਮੰਗਦੀ ਦੋ ਲੱਖ ਦੇ ਭੇਜ ਦਿਓ, ਤਿੰਨ ਲੱਖ ਭੇਜ ਦਿਓ, ਉਹੀ ਭੇਜ ਰਹੇ ਹਾਂ ਅਸੀਂ। ਫਿਰ ਹੁਣ ਜਦੋਂ ਸਾਨੂੰ ਧੋਖਾ ਦੇਗੀ ਨਾ, ਹੁਣ ਆ ਕੇ ਇਹਦੀ ਮਾਂ ਮਗਰ ਲੱਗ ਕੇ ਹੁਣ ਉਹਨੂੰ ਜ਼ਿੰਦਗੀ ਆਪਦੀ ਭੁਗਤਣੀ ਪਊਗੀ। ਯਾਨੀ ਤੁਸੀਂ ਪ੍ਰਸ਼ਾਸਨ 'ਚ ਸਾਨੂੰ ਮੰਗ ਤੁਹਾਡੇ, ਯਾਨੀ ਮੈਂ ਤਾਂ ਕਹਿੰਦਾ ਪ੍ਰਸ਼ਾਸਨ ਮੰਗ ਕਰਦਾ ਵੀ ਸਾਡੀ ਮਦਦ ਕੀਤੀ ਜਾਊ ਫਿਰ ਠੀਕ।
ਉਮੀਦ ਸੀਗੀ ਕਿ ਇਹ ਲੜਕੀ ਫੜੀ ਜਾਏਗੀ, ਪ੍ਰਸ਼ਾਸਨ ਕਾਰਵਾਈ ਕਰੇਗਾ, ਇਸ ਤਰ੍ਹਾਂ ਦੀ ਵੱਡੀ ਕਾਰਵਾਈ ਕਰੇਗਾ?
ਨਹੀਂ, ਸਾਨੂੰ ਉਮੀਦ ਸੀ ਜੀ, ਸਾਨੂੰ ਪੂਰਾ ਪ੍ਰਸ਼ਾਸਨ ਤੇ ਭਰੋਸਾ ਸੀਗਾ। ਪ੍ਰਸ਼ਾਸਨ ਸਾਡੇ ਨਾਲ ਗਿਆ ਵੀ, ਲੈ ਕੇ ਵੀ ਆਇਆ ਉੱਥੋਂ। ਸਾਨੂੰ ਪਹਿਲਾਂ ਦੀ ਪਤਾ ਸੀ ਕਿ ਪਰ ਇੰਨਾ ਕੁ ਹਾਂ ਉਹਨਾਂ ਨੇ ਜਿਵੇਂ ਵਕੀਲ ਕਰ ਲਿਆ ਸੀਗਾ, ਉਹ ਭਾਲਦੇ ਸੀ ਵੀ ਕਹਿੰਦੇ ਵਕੀਲ ਕਰ ਲਿਆ ਸੀ, ਪਤਾ ਨਹੀਂ ਕੀ ਕਰ ਲਾਂਗੇ। ਹੰਕਾਰ ਹੁੰਦਾ ਜੀ ਬੰਦਿਆਂ ਨੂੰ, ਉਹ ਹੰਕਾਰ ਢਹਿ ਢੇਰੀ ਹੋ ਜਾਂਦਾ ਜੀ। ਉਹ ਅਸੀਂ ਜੋ ਕੀਤਾ ਸਾਡੀ ਪ੍ਰਮਾਤਮਾ ਨੇ ਮਦਦ ਕਰਤੀ।
ਤੇ ਚਾਚਾ ਜੀ ਸਾਡੇ ਨਾਲ ਮੌਜੂਦ ਨੇ। ਅ, ਜਦੋਂ ਅ, ਪਰਚਾ ਦਰਜ ਕਰਾਇਆ, ਕੋਈ ਸਮਝੌਤੇ ਲਈ ਕੋਈ ਦਬਾਅ ਪਿਆ, ਕੋਈ ਅਸੀਂ ਸਮਝੌਤਾ ਕਰ ਲੈਂਦੇ ਹਾਂ ਜਾਂ ਇੱਦਾਂ ਦੀ ਕੋਈ ਗੱਲਬਾਤ ਹੋਈ ਕਦੀ?
ਨਹੀਂ ਨਹੀਂ, ਕੋਈ ਸਮਝੌਤੇ ਦਬਾਅ ਨਹੀਂ ਪਿਆ ਜੀ।
ਤੁਹਾਡੇ ਬ੍ਰਦਰ ਨੇ ਅਹ, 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 ਜਗਰੂਪ ਤੁਹਾਡਾ ਭਤੀਜਾ ਲੱਗਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਵਕਤ ਘਰ ਦੇ? ਅਹ, ਮੁੰਡਾ ਕਹਿੰਦੇ ਆਪਣੀ ਖੇਤੀਬਾੜੀ ਕਰਦਾ ਸੀ, ਆਪਣਾ ਕੰਮ ਕਰਦਾ ਸੀ, ਅੱਜ ਮਜਬੂਰ ਹੋ ਗਿਆ।
ਦੇਖੋ ਜੀ, ਅਸੀਂ ਪਹਿਲਾਂ ਇਕ- ਇਕੱਠੇ ਖੇਤੀਬਾੜੀ ਕਰਦੇ ਸੀਗੇ ਜੀ। ਜਦੋਂ ਇਹਨਾਂ ਦੇ ਫਿਰ ਉਹ ਮਜਬੂਰੀ ਪੈ ਗਈ, ਜ਼ਮੀਨ ਵੀ ਵੇਚਣੀ ਪੈ ਗਈ, ਸਾਡੇ ਸੰਦ ਵੀ ਇਕੱਠੇ ਸੀਗੇ, ਸੰਦ ਵੀ ਵੇਚਣੇ ਪੈ ਗਏ। ਫਿਰ ਮਗਰੋਂ ਦੇਖਦੇ ਵੀ ਆ ਜੀ ਨੌਬਤ ਆ ਗਈ।
ਮਤਲਬ ਕਈਆਂ ਨੂੰ ਨੌਕਰੀ ਕਰਨੀ ਪੈ ਗਈ ਇਸ ਕੰਮ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਪਰ ਆ ਜ਼ਿੰਦਗੀ 'ਚ ਪਹਿਲੀ ਵਾਰ ਹੀ ਹੋਇਆ ਜੀ ਜਿਹੜਾ ਕਹਿੰਦੇ ਅਰੈਸਟ ਹੋਇਆ ਨਹੀਂ, ਕਿਸੇ ਨੇ ਦੇਖਿਆ ਨਹੀਂ ਪਿਆ ਹੋਵੇ ਅਰੈਸਟ ਜੀ। ਤਾਂ ਇਹਦੀ ਐਲ ਓ ਸੀ ਕਟਵਾਈ ਸੀਗੀ ਅਸੀਂ ਦੋ ਹਜ਼ਾਰ ਇੱਕੀ ਵਿੱਚ, ਇਹਦੇ ਜੁਲਾਈ ਦੇ ਵਿੱਚ ਪਹਿਲਾਂ ਪਰਚਾ ਦਰਜ ਕਰਾਇਆ ਸੀ ਇੱਥੇ ਜਗਰਾ- ਇੱਥੇ ਰਹਿ-
ਕਿੰਨੇ ਕੁ ਚੱਕਰ ਲਗਾਣੇ ਪਏ ਥਾਣਿਆਂ ਦੇ?
ਅਸੀਂ ਜਾਂਦੇ ਜੀ, ਪਹਿਲਾਂ ਤਾਂ ਕੋਈ ਸੁਣਵਾਈ ਨਹੀਂ ਹੁੰਦੀ ਸੀਗੀ। ਜਾਂਦੇ ਜੀ ਮੁੰਡਿਆਂ ਦੇ ਭਤੀਜੇ ਛੱਡ ਜੀ। ਚਲੋ ਆਖਰ ਇੱਕ ਦਿਨ ਸੱਚਾਈ ਦੀ ਜਿੱਤ ਤਾਂ ਹੁੰਦੀ ਹੈ ਜੀ।
ਬੇਟੇ ਨੂੰ ਕਿਸ ਤਰ੍ਹਾਂ ਹੌਸਲਾ ਦਿੱਤਾ? ਐਡੀ ਵੱਡੀ ਅਹ, ਮਤਲਬ ਅਹ, ਨੁਕਸਾਨ ਹੋ ਗਿਆ, ਅਠਾਈ ਲੱਖ ਰੁਪਏ ਲੈ ਕੇ ਭੱਜ ਗਈ, ਨੁਕਸਾਨ ਬਹੁਤ ਵੱਡਾ ਹੈ, ਬੇਟੇ ਨੂੰ ਕਿਸ ਤਰ੍ਹਾਂ ਹੌਸਲਾ ਦਿੱਤਾ?
ਅਸੀਂ ਨੇ ਦਿੱਤਾ, ਕੋਈ ਗੱਲ ਨਹੀਂ, ਤੂੰ ਵੀ ਪਰਮਾਤਮਾ ਤੇਰੇ ਨਾਲ, ਤੂੰ ਹੌਸਲਾ ਰੱਖ ਵੀ ਕੋਈ ਨਾ ਕਿਸੇ ਨੂੰ ਜਿੱਤ ਹੋਊਗੀ।
ਆਂਟੀ, ਕੀ ਕਹਿਣਾ ਚਾਹੋਗੇ, ਹੁਣ ਲੜਕੀ ਫੜੀ ਗਈ ਆ, ਕੀ ਅਪੀਲ ਕਰਨੀ ਚਾਹੋਗੇ?
ਅਸੀਂ ਕਹਿੰਦੇ ਬਹੁਤ ਵਧੀਆ ਹੋਏ ਫੜੀ ਗਈ, ਕਿੰਨਾ ਸਾਡੇ ਨਾਲ ਕੀਤਾ ਉਹਨਾਂ ਉਹਦੇ ਨਾਲ ਹੋਵੇ, ਸਖਤਾਈ ਹੋਵੇ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਬੜੇ ਚਾਵਾਂ ਨਾਲ ਲਿਆਂਦਾ ਸੀ ਕਿ ਘਰ ਦੇ ਵਿੱਚ ਨੂੰਹ ਆ ਗਈ ਆ, ਸ- ਅਹ, ਸਾਥ ਦੇਵੇਗੀ ਤੁਹਾਡਾ।
ਹੋਰ ਬਹੁਤ ਖੁਸ਼ ਸੀ ਹਾਂ ਵੀ ਅਸੀਂ ਬਾਹਰ ਜਾਵੇਂ ਸਾਨੂੰ ਵੀ ਸੱਦੂ, ਅਸੀਂ ਚਾਅ ਨਾਲ ਲੈ ਕੇ ਵੀ ਆਏ ਸੀ, ਤਾਂ ਹੀ ਪੈਸੇ ਲਾਏ ਸੀ ਵੀ ਪਹਿਲਾਂ ਮੁੰਡਾ ਜਾਊ ਫਿਰ ਸਾਡਾ ਬਣ। ਚਾਅ ਬਹੁਤ ਸੀ ਮੈਨੂੰ, ਸਾਰੀ ਢੇਰੀ ਰਹੀ।
ਭਰੋਸਾ ਸੀਗਾ ਕਿ ਬਾਹਰ ਬੁਲਾ ਲੇਗੀ ਤੁਹਾਨੂੰ?
ਹਾਂਜੀ ਹੈਗਾ ਸੀ, ਪਹਿਲਾਂ ਕਦੋਂ ਗਈ ਉਹ ਤਾਂ ਠੀਕ ਸੀ, ਬਾਅਦ ਚ ਹੋ ਗਿਆ।
ਵਿਆਹ ਤੋਂ ਬਾਅਦ ਡੇਢ ਮਹੀਨਾ ਤੁਹਾਡੇ ਨਾਲ ਰਹੀ, ਕਿਸ ਤਰ੍ਹਾਂ ਮੇਲ ਮਿਲਾਪ?
ਵਧੀਆ ਰਹੀ, ਡੇਢ ਮਹੀਨਾ ਬਹੁਤ ਵਧੀਆ ਰਹੀ। ਮੰਮੀ ਮੰਮੀ ਕਰਦੀ ਰਹਿੰਦੀ ਸੀ, ਕੰਮ ਵੀ ਕਰ ਲੈਂਦੀ ਸੀ, ਕਿੰਨਾ ਕੁ ਉਹਨੂੰ ਆਉਂਦਾ ਸੀ ਕਰ।